1 ਜੂਨ ਤੋਂ 10 ਜੂਨ ਤੱਕ ਕਿਸਾਨਾਂ ਵੱਲੋਂ ਚਲਾਏ ਜਾ ਰਹੇ ਅੰਦੋਲਨ ਨੂੰ Punjab ਦੇ ਕਿਸਾਨਾਂ ਨੇ ਖਤਮ ਕਰ ਦਿੱਤਾ ਹੈ। Chandigarh 'ਚ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ Punjab 'ਚ ਹੋ ਰਹੀਆਂ ਹਿੰਸਕ ਵਾਰਦਾਤਾਂ ਦੇ ਚੱਲਦਿਆਂ ਇਹ ਅੰਦੋਲਨ ਖਤਮ ਕੀਤਾ ਗਿਆ ਹੈ, ਜਦਕਿ ਬਾਕੀ ਸੂਬਿਆਂ 'ਚ ਇਹ ਇਸੇ ਤਰ੍ਹਾਂ ਹੀ ਜਾਰੀ ਹੈ। ਇਸ ਤੋਂ ਇਲਾਵਾ ਕਿਸਾਨਾਂ ਵੱਲੋਂ Bathinda 'ਚ ਮੱਧ ਪ੍ਰਦੇਸ਼ 'ਚ ਮਾਰੇ ਗਏ ਕਿਸਾਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ ਗਈ। ਇਸ ਦੇ ਨਾਲ ਹੀ ਕਿਸਾਨ ਨੇ ਅੰਦੋਲਨ ਦੌਰਾਨ ਹੋਈਆਂ ਵਾਰਦਾਤਾਂ ਲਈ ਸਿਆਸੀ ਨੇਤਾਵਾਂ ਨੂੰ ਜ਼ਿੰਮੇਵਾਰ ਦੱਸਿਆ।
ਖਤਮ ਨਹੀਂ ਅੰਦੋਲਨ ਕੀਤਾ, ਅਸੀਂ Punjab ਵਿੱਚ ਸਿਰਫ ਇਹ ਅੰਦੋਲਨ ਵਾਪਸ ਲਿਆ, ਬਾਕੀ ਸਟੇਟਾਂ ਵਿੱਚ ਇਸੇ ਤਰ੍ਹਾਂ ਜਾਰੀ ਹੈ। 1 ਤੋਂ 10 ਤੱਕ ਦਾ ਸਾਡਾ ਪਿੰਡ ਬੰਦ ਤੇ ਕਿਸਾਨ ਛੁੱਟੀ ਉੱਤੇ ਅੰਦੋਲਨ ਹੈ ਔਰ ਉਹਦੇ ਲਈ ਅਸੀਂ ਆਪਣੇ ਵੱਲੋਂ ਇੱਕ ਵਾਰੀ ਅਹਿਸਾਸ ਕਰਵਾ ਦਿੱਤਾ ਸਰਕਾਰਾਂ ਨੂੰ ਕਿ ਕਿਸਾਨ ਗੁੱਸੇ 'ਚ ਹੈ। ਅਸੀਂ ਸਾਰੀਆਂ ਮੰਡੀਆਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਸਪਲਾਈ ਠੱਪ ਕੀਤੀ, ਪਰ ਸਾਡੇ ਅੰਦੋਲਨ ਦੇ ਵਿੱਚ ਐਸਾ ਐਲੀਮੈਂਟ ਆ ਵੜਿਆ ਜਿਹਨੇ ਥਾਂ ਥਾਂ ਤੇ ਝਗੜੇ ਕਰਾਉਣੇ ਸ਼ੁਰੂ ਕੀਤੇ, ਜਿਹਨੇ ਵਾਇਲੈਂਸ ਲਿਆਉਣ ਦੀ ਕੀਤੀ ਕੋਸ਼ਿਸ਼। ਤੇ ਇਹ ਸਾਰੇ ਹਾਲਾਤ ਨੂੰ ਮੱਦੇਨਜ਼ਰ ਰੱਖ ਕੇ ਅਸੀਂ Punjab ਦਾ ਅੰਦੋਲਨ ਸਿਰਫ Punjab ਦਾ ਵਾਪਸ ਲਿਆ ਔਰ 10 ਤਾਰੀਖ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਆਲ ਇੰਡੀਆ ਲੈਵਲ ਤੇ ਤੈਅ ਹੋਏਗਾ, ਉਹਦੇ 'ਚ ਅਸੀਂ ਸਾਰੇ ਫੇਰ ਅੱਗੇ ਪ੍ਰੋਗਰਾਮ ਨੂੰ ਚਲਾਵਾਂਗੇ। ਜਿੰਨੇ ਕਿਸਾਨ ਵਿਰੋਧੀ ਤਾਕਤਾਂ ਸੀ, ਉਹ ਸਾਰੀਆਂ ਇਕੱਠੀਆਂ ਹੋਈਆਂ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਈ ਹੈ, ਇੱਕ ਕੋਈ ਬੀਜੇਪੀ ਦਾ ਲੀਡਰ ਜੋ ਕਿਸਾਨਾਂ ਨੂੰ ਗਾਲਾਂ ਕੱਢ ਰਿਹਾ ਹੈ, ਕੇਂਦਰ ਦਾ ਖੇਤੀ ਮੰਤਰੀ ਕਿਸਾਨਾਂ ਦੇ ਖਿਲਾਫ ਉਲਟਾ ਸਿੱਧਾ ਬੋਲ ਰਿਹਾ, ਇੱਕ ਵਾਰੀ ਨਹੀਂ ਬਾਰ-ਬਾਰ ਬੋਲ ਰਿਹਾ। ਤੋਂ ਬੜੀ ਸਪਸ਼ਟ ਗੱਲ ਹੈ ਭਈ ਸਰਕਾਰ ਇਹ ਤੋਂ ਬੁਖਲਾਈ ਹੋਈ ਹੈ। ਅਸੀਂ 10 ਤੱਕ ਉਮੀਦ ਕਰਾਂਗੇ ਵੀ ਪਰਮਾਤਮਾ ਸਰਕਾਰ ਨੂੰ ਸੁੱਧ ਬੁੱਧੀ ਬਖਸ਼ੇਗਾ।
ਜਿਹੜੀ ਮੱਧ ਪ੍ਰਦੇਸ਼ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ, ਇਹਨਾਂ ਕਿਸਾਨਾਂ ਦੀ ਮੰਗ ਸੀ ਵੀ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਭਾਅ ਮਿਲੇ, ਜਿਹੜੇ ਸਾਡੇ ਸਬਜ਼ੀਆਂ ਦੇ ਭਾਅ ਮਿਲਣ, ਜਿਹੜੇ ਸਾਡੇ ਦੁੱਧ ਦੇ ਭਾਅ ਮਿਲਣ। ਅਸੀਂ ਜਿਹੜੀ ਉਹਦੇ ਹੜਤਾਲ 1 ਜੂਨ ਤੋਂ 10 ਜੂਨ ਨੂੰ ਕੀਤੀ ਹੈ, ਅਸੀਂ ਉਹਨਾਂ ਕਿਸਾਨਾਂ ਦੀ ਮੰਗ ਨੂੰ ਅਜਾਇਆ ਨਹੀਂ ਜਾਣ ਦੇਵਾਂਗੇ। ਉਹਦੀ ਲੜੀ ਵਜੋਂ ਸਾਰੇ ਦੇਸ਼ ਦੇ ਵਿੱਚ ਜਿਹੜੀ ਲੜਾਈ ਹੈ ਲੜੀ ਜਾ ਰਹੀ ਹੈ, ਉਹਦੀ ਲੜੀ ਚੋਂ ਹੀ ਅੱਜ ਇੱਥੇ ਅਸੀਂ ਜ਼ਿਲ੍ਹੇ Bathinda ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਕੀਤੀ ਹੈ। ਜਿਹੜੇ ਉਹਨਾਂ ਦੀਆਂ ਮੰਗਾਂ ਅਧੂਰੀਆਂ ਨੇ ਉਹਨੂੰ ਪੂਰੀਆਂ ਕਰਨ ਦੀ ਖਾਤਰ ਪ੍ਰਣ ਕੀਤਾ ਵੀ ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਅਸੀਂ ਘਰੇ ਨਹੀਂ ਬੈਠਾਂਗੇ, ਹਰ ਹਾਲਤ ਲਾਗੂ ਕਰਾਵਾਂਗੇ।
ਦੱਸ ਦਈਏ ਕਿ ਪਿਛਲੇ ਸਾਲ ਕਿਸਾਨ ਅੰਦੋਲਨ ਦੌਰਾਨ ਮੱਧ ਪ੍ਰਦੇਸ਼ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਸਨ, ਜਿਸ ਕਾਰਨ 6 ਕਿਸਾਨਾਂ ਦੀ ਮੌਤ ਹੋ ਗਈ ਸੀ। Bathinda ਤੋਂ ਅਮਿਤ ਸ਼ਰਮਾ ਤੇ Chandigarh ਤੋਂ ਮਨਮੋਹਨ ਸਿੰਘ, Jagbani ਟੀਵੀ।